ਇਹ ਜਿਹੜੀ ਹੁਣ ਫੋਟੋ ਹੈ, ਇਹ ਫੇਸਬੁੱਕ ਤੇ ਮੈਂ ਦੇਖੀ ਹੈ ਤੇ ਹੁਣ ਸੇਮ ਆਪਾਂ ਪੋਸਟਰ ਇਸ ਤਰ੍ਹਾਂ ਦਾ ਬਣਾ ਕੇ ਫੇਸਬੁੱਕ ਤੇ ਅਪਲੋਡ ਕਰਾਂਗੇ ਤੇ ਉੱਥੋਂ ਸਾਨੂੰ ਕਮਾਈ ਆਊਗੀ। ਇਹ ਪੋਸਟਰ ਕਿਵੇਂ ਬਣੇਗਾ, ਆਓ ਤੁਹਾਨੂੰ ਦੱਸਦੇ ਹਾਂ। ਇਹਦਾ ਆਪਾਂ ਲੈ ਲੈਂਦੇ ਹਾਂ ਸਕਰੀਨਸ਼ਾਟ। ਇਹ ਆਪਾਂ ਸਕਰੀਨਸ਼ਾਟ ਲੈ ਲਿਆ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾ ਵੀ ਦਿੰਨਾ। ਆਹ ਦੇਖੋ, ਇਹ ਪੋਸਟਰ ਹੈ ਤੇ ਆਹ ਦੇਖੋ, ਆਹ ਫੇਸਬੁੱਕ ਹੈ ਤੇ ਇਹ ਪੋਸਟਰ ਸੀਗਾ ਬਣਾਇਆ ਹੋਇਆ ਕਿਸੇ ਦਾ। ਆਹ ਪੋਸਟਰ ਆ ਜਿਹੜਾ ਸਕਰੀਨਸ਼ਾਟ ਆਪਾਂ ਲਿਆ ਸੀ। ਇਹਦੇ ਉੱਪਰ ਅੰਗੂਠੇ ਦੇ ਨਾਲ ਦੱਬ ਕੇ ਰੱਖਾਂਗੇ ਤੇ ਇਸ ਦਾ ਜਿਹੜਾ ਸਕਰੀਨਸ਼ਾਟ ਜਿਹੜੇ ਬੈਕਗ੍ਰਾਉਂਡ ਕੱਟੀ ਜਾਏਗੀ ਤੇ ਇਹ ਇਸ ਤਰ੍ਹਾਂ ਦਾ ਦਿਖਾਈ ਦੇਵੇਗਾ। ਇਸ ਤਰ੍ਹਾਂ ਦਾ ਬਣ ਚੁੱਕਿਆ। ਹੁਣ ਇਸ ਪੋਸਟਰ ਨੂੰ ਬਣਾਉਣਾ ਕਿੱਦਾਂ ਹੈ, ਮੈਂ ਤੁਹਾਨੂੰ ਹੁਣ ਉਹ ਦੱਸਦਾ। ਆਪਾਂ ਪਲੇ ਸਟੋਰ ਤੇ ਜਾਣਾ ਹੈ। ਪਲੇ ਸਟੋਰ ਤੇ ਪਿਕਸਲ ਲੈਬ ਐਪਲੀਕੇਸ਼ਨ ਲੱਭਣੀ ਆ, ਜਿਹੜੀ ਕਿ ਆ ਪਈ ਆ। ਆ ਮੈਂ ਇੰਸਟਾਲ ਕਰ ਲਈ ਆ, ਤੁਸੀਂ ਵੀ ਆਪਣੇ ਫੋਨ ਦੇ ਵਿੱਚ ਇਸ ਨੂੰ ਇੰਸਟਾਲ ਕਰ ਲੈਣਾ। ਪਿਕਸਲ ਲੈਬ ਇਸ ਨੂੰ ਓਪਨ ਕਰ ਲੈਣਾ। ਇਸ ਪਿਕਸਲ ਲੈਬ ਨੂੰ ਤੁਸੀਂ ਜਿਹੜਾ ਕਿ ਆਪਣੇ ਫੋਨ ਦੇ ਵਿੱਚ ਇੰਸਟਾਲ ਕਰ ਲੈਣਾ। ਇਹ ਪਹਿਲਾਂ ਦੀ ਮੇਰੀ ਫੋਟੋ ਲੱਗੀ ਹੋਈ ਆ, ਮੈਂ ਪੋਸਟਰ ਬਣਾ ਰਿਹਾ ਸੀ, ਪਰ ਤੁਹਾਨੂੰ ਦਿਖਾਉਣ ਦੇ ਲਈ ਹੁਣ ਆਪਾਂ ਇਹ ਪੋਸਟਰ ਬਣਾਉਂਦੇ ਆ। ਆ ਜਿਹੜੀ ਫੋਟੋ ਸੀਗੀ, ਆਪਾਂ ਇਹ ਕੈਪਚਰ ਕੀਤੀ ਸੀ, ਜਿਹੜੀ ਕਿ ਆਪਾਂ ਸਕਰੀਨਸ਼ਾਟ ਲਿਆ ਸੀ। ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਬਣਾ ਕੇ ਆਪਾਂ ਦਿਖਾਵਾਂਗੇ। ਇਹਨੂੰ ਆਪਾਂ ਇੱਥੇ ਕਰ ਲਾਂਗੇ। ਹੁਣ ਇੱਕ ਹੋਰ ਫੋਟੋ ਚਾਹੀਦਾ ਜਿਹੜਾ ਆਪਾਂ ਬੈਕਗ੍ਰਾਉਂਡ ਦੇ ਵਿੱਚ ਲਾਉਣਾ, ਉਹ ਆਪਾਂ ਦੁਬਾਰਾ ਫੇਰ ਆਪਾਂ ਫੇਸਬੁੱਕ ਤੇ ਚੱਲਦੇ ਆਂ। ਫੋਟੋ ਪੋਸਟਰ ਆ ਪਿਆ ਸੀਗਾ ਇੱਕ, ਆ ਦਰਖਤ ਦਾ ਆਪਾਂ ਸਕਰੀਨਸ਼ਾਟ ਲੈ ਲੈਨੇ ਆ। ਇਸ ਫੋਟੋ ਦੀ ਆਪਾਂ ਉਹਦੇ ਵਿੱਚ ਵਰਤੋਂ ਕਰਾਂਗੇ।
ਜਿਹੜਾ ਆਪਾਂ ਕ੍ਰੌਪ ਕੀਤਾ ਸੀ, ਉਹ ਫੋਟੋ ਆਪਾਂ ਇਸ ਫੋਟੋ ਦੇ ਬਰਾਬਰ ਕਰ ਦੇਣਾ ਤੇ ਉਸ ਤੋਂ ਬਾਅਦ ਆਪਾਂ ਇਸ ਨੂੰ ਪਿੱਛੇ ਕਰ ਦੇਣਾ। ਜਿਹੜੀ ਕੈਪੈਸਿਟੀ ਹੈ ਉਹ ਘੱਟ ਹੈ, ਉਸ ਨੂੰ ਆਪਾਂ ਵਧਾ ਦਿੰਨੇ ਆ। ਕੈਪੈਸਿਟੀ ਵਧਾਉਣ ਤੋਂ ਬਾਅਦ ਇਹਦੀ ਇਸ ਤਰ੍ਹਾਂ ਲੁੱਕ ਆਏਗੀ। ਇਹਨੂੰ ਥੋੜਾ ਛੋਟਾ ਕਰਕੇ ਫਿਰ ਆਪਾਂ ਇਹਦੀ ਸੈਟਿੰਗ ਕਰਦੇ ਹਾਂ। ਪੋਸਟਰ ਬਣ ਕੇ ਰੈਡੀ ਹੋ ਚੁੱਕਿਆ। ਹੁਣ ਆਪਾਂ ਇਹਦੇ ਉੱਪਰ ਕੁਝ ਲਿਖ ਦਿੰਨੇ ਆ, "Your love my life". ਲਿਖਣ ਤੋਂ ਬਾਅਦ ਆਪਾਂ ਕਰ ਦਿੰਨੇ ਆ ਇਹਦੀ ਸੈਟਿੰਗ।
ਜਾਣੀ ਕਿ ਪੂਰਾ ਪੂਰਾ ਆਵੇ। ਆਪਾਂ ਕਰਾਂਗੇ ਕਲਿੱਕ ਤੇ ਆਵਾਂਗੇ ਆਪਾਂ ਟੈਕਸਟ ਦੇ ਉੱਪਰ, ਟੈਕਸਚਰ ਲਿਖਿਆ, ਟੈਕਸਚਰ ਦੇ ਉੱਪਰ ਕਲਿੱਕ ਕਰਾਂਗੇ ਤਾਂ ਉਹ ਫੋਟੋ ਆ ਜਾਊਗੀ। ਇਸ ਫੋਟੋ ਨੂੰ ਆਪਾਂ ਕ੍ਰੌਪ ਕਰਾਂਗੇ ਜਿੰਨਾ ਕੁ ਆਪਾਂ ਰੰਗ ਚਾਹੀਦਾ, ਜਿਹੜੇ ਅੱਖਰਾਂ ਦੇ ਉੱਤੇ ਲਿਖਣਾ ਆਪਾਂ ਨੂੰ ਇੰਨਾ ਕੁ ਚਾਹੀਦਾ। ਤਾਂ ਆਪਾਂ ਇਹ ਦੇਖੋ, ਸੇਮ ਜਿਹੜਾ ਕਿ ਇਹਨਾਂ ਦਾ ਕਲਰ ਆਪਾਂ ਨੂੰ ਪੋਸਟਰ ਦੇ ਉੱਤੇ ਬਣ ਗਿਆ। ਇਹ ਆਪਣਾ ਜਿਹੜਾ ਕਿ ਪੋਸਟਰ ਬਣ ਕੇ ਤਿਆਰ ਹੋ ਚੁੱਕਿਆ ਹੈ ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਪੋਸਟਰ ਦੀ ਕਿੰਨੀ ਸੋਹਣੀ ਲੁੱਕ ਆਈ ਹੈ। ਇਹ ਪੋਸਟਰ ਆਪਾਂ ਫੇਸਬੁੱਕ ਤੇ ਪਾ ਕੇ ਤੇ ਆਪਾਂ ਮਹੀਨੇ ਤੋਂ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਆਸਾਨੀ ਦੇ ਨਾਲ ਕਮਾ ਸਕਦੇ ਹਾਂ। ਹੁਣ ਆਪਾਂ ਇਸ ਦੇ ਉੱਪਰ ਆਪਣਾ ਲੋਗੋ ਲਗਾ ਦਿੰਨੇ ਹਾਂ। ਆਪਣਾ ਆ ਗਿਆ ਲੋਗੋ, ਆਪਾਂ ਲੋਗੋ ਵੀ ਲਗਾ ਦਿੱਤਾ ਤੇ ਉਹਦੀ ਕੈਪੈਸਿਟੀ ਘੱਟ ਕਰ ਦਿੱਤੀ ਆ ਤਾਂ ਕਿ ਲੋਗੋ ਮੱਧਮ ਦਿਸੇ, ਕੋਈ ਆਪਣੀ ਫੋਟੋ ਦੀ ਕਾਪੀ ਨਾ ਕਰ ਸਕੇ। ਕਰਦੇ ਹਾਂ ਸੇਵ। ਸੇਵ ਕਰਨ ਦੇ ਲਈ ਸੇਵ ਅਸ ਇਮੇਜ ਆ ਗਿਆ, ਇੱਥੇ ਕਲਿੱਕ ਕਰਾਂਗੇ ਤੇ ਸੇਵ ਟੂ ਗੈਲਰੀ ਕਲਿੱਕ ਕਰ ਦੇਵਾਂਗੇ। ਸੇਵ ਹੋ ਗਈ ਇਹ ਜਿਹੜੀ ਪਿਕਚਰ। ਲਓ ਜੀ, ਆਪਣਾ ਪੋਸਟਰ ਬਣ ਕੇ ਤਿਆਰ ਹੋ ਗਿਆ ਹੈ। ਆਪਾਂ ਹੁਣ ਫੇਸਬੁੱਕ ਤੇ ਪਾਉਂਦੇ ਹਾਂ। ਆਪਾਂ ਆ ਗਏ ਫੇਸਬੁੱਕ ਤੇ, ਆਪਾਂ ਪੇਜ ਤੇ ਆ ਗਏ, ਪੇਜ ਤੋਂ ਕਰ ਦੇਣਾ ਅਪਲੋਡ, ਉਹ ਤੁਹਾਨੂੰ ਕਰਨਾ ਆਉਂਦਾ ਹੀ ਹੈ। ਤੇ ਆਪਾਂ ਜਿਹੜਾ ਪੋਸਟਰ ਬਣਾਇਆ ਸੀ ਇਹ ਸੀ, ਇਸ ਨੂੰ ਆਪਾਂ ਕਰ ਦਿੰਦੇ ਹਾਂ ਹੈਸ਼ਟੈਗ ਲਾ ਕੇ ਅਪਲੋਡ। MASTER MIND ਚੌਵੀ ਤੇ ਇਹ ਜਿਹੜਾ ਪੋਸਟਰ ਆਪਾਂ ਪਾ ਦਿੱਤਾ ਹੈ, ਤਾਂ ਤੁਸੀਂ ਦੇਖ ਸਕਦੇ ਹੋ ਫੇਸਬੁੱਕ ਤੇ ਵੀ ਤੇ YouTube ਤੇ ਤੁਸੀਂ ਇਹ ਜਿਹੜੀ ਵੀਡੀਓ ਦੇਖ ਰਹੇ ਹੋ। ਇਹ ਇੱਕ ਮੇਰਾ ਨਿਊਜ਼ ਚੈਨਲ ਹੈ, ਉਸ ਦੇ ਉੱਪਰ ਤੁਹਾਨੂੰ ਦਿਖਾਉਂਦੇ ਹਾਂ ਕਿ ਫੋਟੋ ਪਾ ਕੇ ਪੈਸੇ ਕਿਵੇਂ ਕਮਾਏ ਜਾ ਸਕਦੇ ਹਨ। ਆਓ ਤੁਹਾਨੂੰ ਫੋਟੋਆਂ ਦੇ ਪੈਸੇ ਦਿਖਾਉਣਾ ਕਿਵੇਂ ਆਉਂਦੇ ਨੇ। ਪ੍ਰੋਫੈਸ਼ਨਲ ਡੈਸ਼ਬੋਰਡ ਲਿਖਿਆ, ਉੱਥੇ ਕਰਾਂਗੇ ਕਲਿੱਕ।
ਤਿੰਨ ਫੋਟੋ ਦੀ ਤੁਸੀਂ ਪੇਮੈਂਟ ਦੇਖ ਸਕਦੇ ਹੋ ਕਿ ਇੱਕ ਦੋ ਦਿਨਾਂ ਦੇ ਵਿੱਚ ਕਿੰਨੀ ਪੇਮੈਂਟ ਬਣੀ ਹੈ। ਬਾਕੀਆਂ ਦੀ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਸਿਕਿਉਰਿਟੀ ਇਸ਼ੂ ਹੈ। ਤੁਹਾਨੂੰ ਦੱਸ ਦਿੱਤਾ ਕਿ ਮਹੀਨੇ ਤੋਂ ਪੱਚੀ ਤੋਂ ਤੀਹ ਹਜ਼ਾਰ ਰੁਪਏ ਕਿਵੇਂ ਕਮਾਇਆ ਜਾ ਸਕਦਾ ਹੈ।
ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। YouTube channel ਨੂੰ ਸਬਸਕ੍ਰਾਈਬ ਕਰ ਦਿਓ ਤੇ Facebook page ਨੂੰ ਫੋਲੋ ਕਰ ਲਓ। ਧੰਨਵਾਦ ਦੋਸਤੋ।